ਸੁਣ ਲੋ ਸਾਧ ਸੰਗਤ ਗੱਲ ਸਾਰੀ, ਸਾਰੇ ਮੰਨ ਲੋ ਬਿਨੈ ਹਮਾਰੀ। ਲਾ ਕੇ ਅੰਮ੍ਰਿਤ ਕੁੰਡ ਵਿੱਚ ਤਾਰੀ, ਪਾਸ ਲੋ ਅਗਲੇ ਕੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ ਜੀ, ਛਕ ਲੋ ਅੰਮ੍ਰਿਤ ਖੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ।
ਉਹ ਕੌਡੀ ਜਨਮ ਬਣਾ ਲਓ ਹੀਰੇ, ਆਪਾਂ ਬਣਨਾ ਨਹੀਂ ਬੇਪੀਰੇ। ਬਣੀਏ ਜੀਤ ਜੁਝਾਰ ਦੇ ਵੀਰ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀ ਧਰ ਦੇ ਪੁੱਤ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀ ਧਰ ਦੇ ਪੁੱਤਰਾ।
ਸੁਣ ਲੋ ਸਾਧ ਸੰਗਤ ਗੱਲ ਸਾਰੀ, ਸਾਰੇ ਮੰਨ ਲੋ ਬਿਨੈ ਹਮਾਰੀ। ਲਾ ਕੇ ਅੰਮ੍ਰਿਤ ਕੁੰਡ ਵਿੱਚ ਤਾਰੀ, ਪਾਸ ਲੋ ਅਗਲੇ ਕੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ ਜੀ, ਛਕ ਲੋ ਅੰਮ੍ਰਿਤ ਖੰਡੇ ਦਾ। ਆ ਗਿਆ ਦਿਨ ਸੁਭਾਗਾ ਸੰਗਤੇ।
ਉਹ ਕੌਡੀ ਜਨਮ ਬਣਾ ਲਓ ਹੀਰੇ, ਆਪਾਂ ਬਣਨਾ ਨਹੀਂ ਬੇਪੀਰੇ। ਬਣੀਏ ਜੀਤ ਜੁਝਾਰ ਦੇ ਵੀਰੇ, ਦਿਲ ਵਿੱਚ ਕਰੋ ਵਿਚਾਰ ਤੁਸੀਂ। ਬਣ ਜੋ ਕਲਗੀ ਧਰ ਦੇ ਪੁੱਤ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀ ਧਰ ਦੇ ਪੁੱਤਰਾ।
ਭੁੱਲ ਜੋ ਦਾੜ੍ਹੀ ਕੇਸ ਕਟਾਉਣੇ ਤੇ ਦੀਵੇ ਮੜੀਆਂ ਉੱਤੇ ਜਗਾਉਣੇ। ਭੁੱਲ ਜੋ ਦਾੜ੍ਹੀ ਕੇਸ ਕਟਾਉਣੇ, ਦੀਵੇ ਮੜੀਆਂ ਉੱਤੇ ਜਗਾਉਣੇ। ਛੱਡ ਦਿਓ ਝੂਠ ਦੇ ਨਸ਼ੇ ਪਚਾਉਣੇ। ਆਖਿਆ ਫੁੱਲ ਜੋ ਕੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ ਜੀ, ਛਕ ਲੋ ਅੰਮ੍ਰਿਤ ਕੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ।
ਉਹ ਸਾਡੇ ਬਦਲੇ ਕਸ਼ਟ ਸਹਾਰੇ, ਦਿੱਤੇ ਹੱਥੀਂ ਤੋਰ ਦੁਲਾਰੇ। ਛੋਟੇ ਨੀਹਾਂ ਵਿੱਚ ਖਲਹਾਰੇ, ਭੁੱਲੋ ਨਾ ਪਰ ਉਪਕਾਰ ਤੁਸੀਂ। ਛਕ ਲਓ ਅੰਮ੍ਰਿਤ ਖੰਡੇ ਵਾਲਾ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀ ਧਰ ਦੇ ਪੁੱਤਰਾ।
ਸੱਚ ਨਿਸ਼ਾਨਾ ਲੈਣਾ, ਹੁਣ ਨਹੀਂ ਭਰਮਾਂ ਦੇ ਵਿੱਚ ਪੈਣਾ। ਸਦਾ ਸੱਚ ਬੋਲਦੇ ਰਹਿਣਾ, ਝੂਠ ਨਹੀਂ ਸਾਡੇ ਵੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ ਜੀ, ਛਕ ਲੋ ਅੰਮ੍ਰਿਤ ਖੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ।
ਓ ਭੈਣੋ ਤੁਸੀਂ ਵੀ ਸਾਥ ਨਿਭਾਇਓ, ਬੱਚਿਆਂ ਦੇ ਨਾ ਕੇਸ ਕਟਾਇਓ। ਭੈਣੋ ਤੁਸੀਂ ਵੀ ਸਾਥ ਨਿਭਾਇਓ, ਬੱਚਿਆਂ ਦੇ ਨਾ ਕੇਸ ਕਟਾਇਓ। ਹੁਣ ਨਾ ਬਿਊਟੀ ਪਾਰਲਰ ਜਾਇਓ, ਝੂਠੇ ਛੱਡੋ ਸ਼ਿੰਗਾਰ ਤੁਸੀਂ। ਬਣ ਕੇ ਸਾਹਿਬ ਕੌਰ ਦੀਆਂ ਧੀਆਂ ਜਨਮ ਨੂੰ ਲਓ ਸਵਾਰ ਤੁਸੀਂ। ਬਣ ਕੇ ਸਾਹਿਬ ਕੌਰ ਦੀਆਂ ਧੀਆਂ।
ਦੇਵਤੇ ਜਿਸ ਅੰਮ੍ਰਿਤ ਨੂੰ ਤਰਸਣ, ਆ ਕੇ ਚਰਨ ਗੁਰਾਂ ਦੇ ਪਰਸਣ। ਇੱਕ ਵਾਰੀ ਪਾਉਂਦੇ ਦਰਸ਼ਨ ਆ ਕੇ ਕੇਸਰੀ ਝੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ ਜੀ, ਛਕ ਲੋ ਅੰਮ੍ਰਿਤ ਖੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ।
ਉੱਚੀਆਂ ਕਰ ਅੰਮ੍ਰਿਤ ਦੀਆਂ ਸ਼ਾਨਾਂ, ਉੱਚੀਆਂ ਕਰ ਅੰਮ੍ਰਿਤ ਦੀਆਂ ਸ਼ਾਨਾਂ, ਜੋਧੇ ਹੱਸ ਵਾਰ ਗਏ ਜਾਨਾਂ, ਉਹ ਗਾਈਏ ਧਰਮ ਤਰਾਨਾ। ਗਾਤਰੇ ਪਾਓ ਤਲਵਾਰ ਤੁਸੀਂ, ਬਣ ਜੋ ਕਲਗੀ ਧਰ ਦੇ ਪੁੱਤ ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀ ਧਰ ਦੇ ਪੁੱਤਰਾ।
ਗਾਉਣਾ ਤੇ ਤੁਸਾਂ ਸੁਣਨਾ, ਗੱਲ ਨੂੰ ਨਾਲ ਅਕਲ ਦੇ ਪੁਣਨਾ। ਅਸਾਂ ਗਾਉਣਾ ਤੇ ਤੁਸਾਂ ਸੁਣਨਾ, ਗੱਲ ਨੂੰ ਨਾਲ ਅਕਲ ਦੇ ਪੁਣਨਾ। ਲੱਗਾ ਰੇ ਜਿਸਮ ਨੂੰ ਕੁਣਨਾ ਐਵੇਂ ਹੌਕੇ ਠੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ ਜੀ, ਛਕ ਲਓ ਅੰਮ੍ਰਿਤ ਖੰਡੇ ਦਾ। ਆ ਗਿਆ ਦਿਨ ਸੁਭਾਗਾ ਸੰਗ ਤੇ।
ਹੋ ਕੇ ਨਸ਼ਿਆਂ ਵਿੱਚ ਗੁਲਤਾਨ, ਆਪਣੀ ਆਪ ਘਟਾਉਂਦੇ ਸ਼ਾਨ। ਆ ਗਈ ਵਿੱਚ ਗਿੱਟਿਆਂ ਦੇ ਜਾਨ, ਰੁਲਦੇ ਸ਼ਰੇ ਬਾਜ਼ਾਰ ਤੁਸੀਂ। ਬਣ ਜੋ ਕਲਗੀ ਧਰ ਦੇ ਪੁੱਤ ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀ ਧਰ ਦੇ ਪੁੱਤਰ।
ਗਾਉਣਾ ਤੇ ਤੁਸਾਂ ਸੁਣਨਾ, ਗੱਲ ਨੂੰ ਨਾਲ ਅਕਲ ਦੇ ਪੁਣਨਾ। ਲੱਗਾ ਰੇ ਜਿਸਮ ਨੂੰ ਕੁਣਨਾ ਐਵੇਂ ਹੌਕੇ ਠੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ ਜੀ, ਛਕ ਲੋ ਅੰਮ੍ਰਿਤ ਖੰਡੇ ਦਾ। ਆ ਗਿਆ ਪੁਰਬ ਵਿਸਾਖੀ ਵਾਲਾ।
ਉਹ ਇੱਕ ਦਿਨ ਬਹਿ ਕੇ ਗੱਲ ਵਿਚਾਰੀ, ਆਪਾਂ ਸਾਰੇ ਕਰੀਏ ਤਿਆਰੀ। ਇੱਕ ਦਿਨ ਬਹਿ ਕੇ ਗੱਲ ਵਿਚਾਰੀ, ਆਪਾਂ ਸਾਰੇ ਕਰੀਏ ਤਿਆਰੀ। ਢਿੱਲੋਂ ਸੰਗ ਗੁਰਨਾਮ ਲਖਾਰੀ ਮਿਲਣ ਦੀ ਕਰੋ ਵਿਚਾਰ ਤੁਸੀਂ।
ਬਣ ਜੋ ਕਲਗੀ ਧਰ ਦੇ ਪੁੱਤ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜਾਓ ਕਲਗੀ ਧਰ ਦੇ ਪੁੱਤਰ।